ਕਿਸਾਨ ਵੀਰੋ, IndoGlobalTV 'ਚ ਤੁਹਾਡਾ ਜਿਹੜਾ ਸਾਡਾ ਪ੍ਰੋਗਰਾਮ ਹੈ ਖੇਤਾਂ ਦੀ ਗੱਲ, 'ਚ ਸਵਾਗਤ ਆ। ਤੇ ਅੱਜ ਜੋ ਚੇਤ ਮਹੀਨਾ ਸਾਡਾ ਚੱਲ ਰਿਹਾ ਆ, ਉਸ ਵਿੱਚ ਸਾਡੇ ਕੀ ਰੁਝੇਵੇਂ ਹਨ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਮੁੱਖ ਬੰਪਰ ਫਸਲ ਕਣਕ ਉਹ ਤਿਆਰ ਹੋਣ ਜਾ ਰਹੀ ਆ, ਜਿਹਦਾ ਅਸੀਂ ਜੇ ਮੌਕੇ 'ਤੇ ਰੱਖ ਰਖਾਅ ਕਰੀਏ ਤਾਂ ਸਾਡੀ ਆਮਦਨ 'ਚ ਚੋਖਾ ਵਾਧਾ ਹੋ ਸਕਦਾ ਆ। ਇਹਨਾਂ 'ਤੇ ਵਿਚਾਰ ਕਰਨ ਲਈ ਚੇਤ ਮਹੀਨੇ ਦੇ ਵਿੱਚ ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਆ, ਸਾਡੇ ਕੋਲ DrRanjitSinghChauhan ਖੇਤੀਬਾੜੀ ਅਫਸਰ ਪਹੁੰਚੇ ਹੋਏ ਹਨ। ਅਸੀਂ ਉਹਨਾਂ ਦਾ ਸਟੂਡੀਓ 'ਚ ਸਵਾਗਤ ਕਰਦੇ ਹਾਂ ਜੀ।
ਜੀ।
ਤੇ ਇਹ ਅੱਜ ਸਾਨੂੰ ਪੂਰੀ ਜਾਣਕਾਰੀ ਦੇਣਗੇ ਵੀ ਜੇ ਕਣਕ ਦੀ ਜਿਹੜੀ ਸਾਡੀ ਬੰਪਰ ਫਸਲ ਆ, ਕਿਉਂਕਿ ਜੇ ਜਦੋਂ ਫਸਲ ਪੱਕ ਜਾਈਏ ਤਾਂ ਫਸਲ ਵੀ ਮਾਲਕ ਨੂੰ ਭਾਲਦੀ ਹੈ ਵੀ ਸਾਡੀ ਆ ਕੇ ਦੇਖਭਾਲ ਕਰੇ। ਜੇ ਹੁਣ ਅਸੀਂ ਇਹਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੇ ਤਾਂ ਵਧੀਆ ਝਾੜ ਲੈ ਸਕਦੇ ਹਾਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਜੀ। ਜੀ ਦੋਸਾਂਝ ਸਾਹਿਬ, ਖੇਤਾਂ ਦੀ ਗੱਲ ਪ੍ਰੋਗਰਾਮ ਦੇਖ ਰਹੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਜਦੋਂ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਾਡੇ ਪੰਜਾਬ ਦੀ ਮੁੱਖ ਫਸਲ ਹੈ ਜਿਹੜੀ ਕਣਕ, ਉਹ ਇਸ ਵੇਲੇ ਖੇਤਾਂ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਖੜ੍ਹੀ ਹੈ ਅਤੇ ਉਹਦੇ ਉੱਤੇ ਕਾਫੀ ਹੁਣ ਇਸ ਵੇਲੇ ਪਰੇਸ਼ਾਨੀਆਂ ਵੀ ਸਾਨੂੰ ਆ ਸਕਦੀਆਂ ਨੇ, ਕਿਉਂਕਿ ਜਦੋਂ ਪੱਕਣ 'ਤੇ ਆਉਂਦੀ ਹੈ ਫਸਲ ਕੋਈ ਵੀ, ਉਸ ਵੇਲੇ ਬਿਮਾਰੀਆਂ ਅਤੇ ਕੀੜੇ ਕਾਫੀ ਹਮਲਾ ਕਰ ਦਿੰਦੇ ਨੇ। ਸੋ ਇਸ ਵੇਲੇ ਆਪਾਂ ਸ਼ੁਰੂਆਤ ਵੇਲੇ ਦੱਸਦੇ ਹਾਂ ਕਿਸਾਨ ਵੀਰਾਂ ਨੂੰ, ਹੁਣ ਖੇਤਾਂ ਦੇ ਵਿੱਚ ਜਾਣ ਦਾ ਸਮਾਂ। ਹੁਣ ਇਹ ਨਹੀਂ ਆ ਕਿ ਅਸੀਂ ਖੇਤ ਦੇ ਵਿੱਚ ਗੇੜਾ ਨਾ ਮਾਰੀਏ, ਹੁਣ ਸਾਨੂੰ ਤਕਰੀਬਨ ਹਰ ਰੋਜ਼ ਖੇਤ ਦੇ ਵਿੱਚ ਜਾਣਾ ਚਾਹੀਦਾ ਅਤੇ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਸਾਨੂੰ ਦੇਖ ਕੇ ਉਦੋਂ ਹੀ ਉਸ ਸਮੱਸਿਆ ਦਾ ਹੱਲ ਕਰ ਲੈਣਾ ਚਾਹੀਦਾ। ਇਹ ਨਹੀਂ ਹੈ ਕਿ ਅਸੀਂ 10 ਦਿਨ ਬਾਅਦ ਖੇਤ ਦੇ ਵਿੱਚ ਗੇੜਾ ਮਾਰਿਆ ਅਤੇ ਜਦੋਂ 10 ਦਿਨ ਬਾਅਦ ਅਸੀਂ ਜਾਵਾਂਗੇ ਤਾਂ ਉੱਥੇ ਹੋ ਸਕਦਾ ਤੁਹਾਡੇ ਖੇਤ ਦੇ ਵਿੱਚ ਪੀਲੀ ਕੁੰਗੀ ਨੇ ਬਹੁਤ ਜ਼ਿਆਦਾ ਹਮਲਾ ਕਰ ਦਿੱਤਾ ਹੋਵੇ, ਤੇਲੇ ਨੇ ਬਹੁਤ ਜ਼ਿਆਦਾ ਹਮਲਾ ਕਰ ਦਿੱਤਾ ਹੋਵੇ, ਕੁੰਗੀ ਨੇ ਬਹੁਤ ਜ਼ਿਆਦਾ ਹਮਲਾ ਕਰ ਦਿੱਤਾ ਹੋਵੇ।
ਠੀਕ ਹੈ, ਹਾਂਜੀ,
ਸੋ ਇਸ ਲਈ ਕਿਸਾਨ ਵੀਰਾਂ ਨੂੰ ਨਾ ਖੇਤ ਦੇ ਵਿੱਚ ਜਾਣਾ ਬਣਦਾ, ਖੇਤਾਂ ਦਾ ਸਰਵੇ ਕਰਨਾ ਬਣਦਾ। ਖੇਤਾਂ ਦਾ ਸਰਵੇ ਵੀ ਇਹ ਨਹੀਂ ਆ ਵੀ ਤੁਸੀਂ ਆਲੇ ਦੁਆਲੇ ਤੁਰ ਕੇ ਆ ਗਏ, ਸਾਨੂੰ ਖੇਤ ਦੇ ਵਿਚਕਾਰ ਵੀ ਜਾਣ ਦੀ ਲੋੜ ਹੈ, ਕਿਉਂਕਿ ਕਈ ਵਾਰ ਜਿਹੜਾ ਹਮਲਾ ਵਿਚਕਾਰੋਂ ਵੀ ਸ਼ੁਰੂ ਹੋ ਜਾਂਦਾ ਕਿਸੇ ਵੀ ਚੀਜ਼ ਦਾ, ਕਿਉਂਕਿ ਉੱਥੇ ਤੱਕ ਸਾਡੀ ਪਹੁੰਚ ਨਹੀਂ ਹੁੰਦੀ ਅਤੇ ਕੀੜੇ ਮਕੌੜੇ ਜਾਂ ਬਿਮਾਰੀਆਂ ਆਰਾਮ ਨਾਲ ਉੱਥੇ ਆਲੇ ਦੁਆਲੇ ਨੂੰ ਵਧੀ ਜਾਂਦੀਆਂ ਨੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਜ਼ਰੂਰੀ ਹੈ ਕਿ ਸਾਨੂੰ ਖੇਤਾਂ ਦੇ ਵਿੱਚ ਜਾਣ ਦਾ ਮੌਕਾ ਇਸ ਵੇਲੇ ਹੈ ਤਾਂ ਕਿ ਅਸੀਂ ਆਪਣੇ ਆਉਣ ਵਾਲੀ ਫਸਲ ਨੂੰ ਬਚਾ ਸਕੀਏ।
ਦੂਜਾ ਡਾਕਟਰ ਸਾਹਿਬ, ਕਈ ਵਾਰ ਦੇਖਿਆ ਵੀ ਜਦੋਂ ਕਣਕ ਦੀ ਫਸਲ ਕਿਸਾਨ ਪੱਕਣ ਤੋਂ ਬਾਅਦ ਮੰਡੀ 'ਚ ਲੈ ਕੇ ਜਾਂਦਾ ਆ, ਉੱਥੇ ਦੋ ਬੜਾ ਪਰੇਸ਼ਾਨ ਹੁੰਦਾ ਜਦੋਂ ਉਹ ਕਹਿੰਦੇ ਜੀ ਇਹਨੂੰ ਇਹ ਕਲਸਟਰ ਲੋਸ ਆ ਜਾਂ ਕਰਨਾਲ ਵੱਟ ਆ, ਅਤੇ ਉਹਦੇ ਲਈ ਕੀ ਢੁਕਵੇਂ ਪ੍ਰਬੰਧ ਕਿਸਾਨ ਕਰੇ, ਕਿ ਕੋਈ ਸਪਰੇਅ ਕਰੇ ਮਹਿਕਮੇ ਵੱਲੋਂ ਦੱਸੀ, ਜਾਂ ਕੋਈ ਉਹਦੇ ਖਾਸ ਦੇਖ ਰਖਾਅ ਕਰੇ?
ਹੂੰ ਹੂੰ ਦੇਖੋ ਜੀ, ਇਹ ਇਕੱਲੀ ਕਣਕ ਦੀ ਗੱਲ ਨਹੀਂ ਹੈ। ਜਦੋਂ ਵੀ ਅਸੀਂ ਕੋਈ ਵੀ ਫਸਲ ਮੰਡੀ ਦੇ ਵਿੱਚ ਲੈ ਕੇ ਜਾਂਦੇ ਹਾਂ, ਜੇ ਸਾਡੇ ਫਸਲ ਦੇ ਦਾਣੇ ਦਾਗੀ ਨੇ ਤਾਂ ਉੱਥੇ ਸਮੱਸਿਆ ਆਉਣੀ ਹੀ ਆਉਣੀ ਹੈ।
ਹਾਂਜੀ, ਠੀਕ ਹੈ ਸਰ।
ਸੋ ਇਸ ਲਈ ਕਿਸਾਨ ਵੀਰਾਂ ਨੂੰ ਮੈਂ ਤਾਂ ਹੀ ਕਿਹਾ ਕਿ ਖੇਤ ਦੇ ਵਿੱਚ ਗੇੜਾ ਮਾਰਨਾ ਬਹੁਤ ਜ਼ਰੂਰੀ ਹੈ। ਹੁਣ ਖੇਤ ਦੇ ਵਿੱਚ ਜਾ ਕੇ ਜਿਹੜੇ ਕੰਮ ਕਰਨ ਵਾਲੇ ਨੇ, ਤਾਂ ਕਿ ਮੰਡੀ 'ਚ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ।
ਹਾਂਜੀ,
ਇੱਕ ਪਤਲਾ ਪਾਣੀ ਕਿਸਾਨ ਵੀਰਾਂ ਨੂੰ ਹੁਣ ਕਣਕ ਨੂੰ ਲਾਉਣਾ ਬਣਦਾ ਹੈ, ਕਿਉਂਕਿ ਕਈ ਕਿਸਾਨ ਵੀਰ ਇਹ ਕਹਿੰਦੇ ਕਿ ਮੀਂਹ ਕਾਫੀ ਪੈ ਗਿਆ ਤੇ ਪਾਣੀ ਦੀ ਹੁਣ ਲੋੜ ਨਹੀਂ, ਪਰ ਇੱਕ ਪਾਣੀ ਦੀ ਹੁਣ ਲੋੜ ਆ ਸਾਨੂੰ, ਉਹ ਪਾਣੀ ਖੇਤ ਦੇ ਵਿੱਚ ਕਣਕ ਵਾਲੇ ਖੇਤਾਂ ਨੂੰ ਲਾਉਣਾ ਬਣਦਾ।
ਠੀਕ ਹੈ ਸਰ। ਠੀਕ ਹੈ ਸਰ।
ਤੇ ਇਸ ਦੇ ਨਾਲ ਨਾਲ ਹੀ ਸਾਨੂੰ ਖੇਤ ਦੇ ਵਿੱਚ ਜਦੋਂ ਇਸ ਤਰ੍ਹਾਂ ਲੱਗੇ, ਕਿਉਂਕਿ ਪੀਲੀ ਕੁੰਗੀ ਹੈ ਨਾ ਜਿਹੜੀ ਦੋਸਾਂਝ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਆਉਣ ਦੇ ਚਾਂਸ ਹੁੰਦੇ ਆ।
ਠੀਕ ਹੈ, ਮਿਜ਼ਰ ਹੈ। ਠੀਕ ਹੈ ਜੀ।
ਉਹ ਚਾਂਸ ਕਿਉਂ? ਕਿਉਂਕਿ ਇੱਕ ਤਾਂ ਤਾਪਮਾਨ ਵੱਧਦਾ ਤੇ ਇੱਕ ਕਈ ਵਾਰੀ ਬੱਦਲਵਾਈ ਵੀ ਰਹਿੰਦੀ ਹੈ ਤੇ ਹਿਊਮਿਡਿਟੀ ਵੱਧ ਜਾਂਦੀ ਹੈ ਉਹਦੇ ਵਿੱਚ, ਤੇ ਇਸ ਲਈ ਜਿਹੜੀ ਇਹ ਪੀਲੀ ਕੁੰਗੀ ਦੇ ਕਣ ਆ ਜਿਹੜੇ ਉਹ ਜ਼ਿਆਦਾ ਇਸ ਮੌਸਮ ਦੇ ਵਿੱਚ ਫੈਲਦੇ ਆ।
ਠੀਕ ਹੈ ਜੀ। ਹਾਂਜੀ, ਠੀਕ
ਸਾਨੂੰ ਇਸ ਲਈ ਮੈਂ ਬਾਰ-ਬਾਰ ਜ਼ੋਰ ਦੇ ਰਿਹਾ ਕਿਸਾਨ ਵੀਰਾਂ ਨੂੰ ਕਿ ਪੀਲੀ ਕੁੰਗੀ ਜੇਕਰ ਖੇਤ ਦੇ ਵਿੱਚ ਆ ਜਾਵੇ ਤਾਂ ਉਹ ਕਾਫੀ ਨੁਕਸਾਨ ਸਾਡੇ ਕਣਕ ਦੀ ਫਸਲ ਦਾ ਕਰ ਦਿੰਦੀ ਹੈ। ਜਿਵੇਂ ਉਹਦਾ ਹਮਲਾ ਜਿਹੜਾ ਕਿ ਇੱਕ ਬੂਟੇ ਤੋਂ ਸ਼ੁਰੂ ਹੁੰਦਾ ਤੇ ਹੌਲੀ ਹੌਲੀ ਫਿਰ ਸਾਡੇ ਪੈਰਾਂ ਨਾਲ ਜਾਂ ਸਾਡੀ ਲੱਤਾਂ ਨਾਲ ਜਦੋਂ ਬੂਟੇ ਦੇ ਨਾਲ ਖਹਿ ਕੇ ਲੰਘਦੇ ਹਾਂ, ਅੱਗੇ ਜਾਂਦੇ ਹਾਂ, ਅੱਗੇ ਹੋਰ ਬੂਟਿਆਂ ਦੇ ਉੱਤੇ ਉਹਦੇ ਕਣ ਜਿਹੜੇ ਉਹ ਇਸ ਬਿਮਾਰੀ ਦੇ ਸਪੋਰਸ ਨੇੜੇ ਲੱਗ ਜਾਂਦੇ ਨੇ।
ਠੀਕ
ਸੋ ਫਿਰ ਸਾਰੇ ਬੂਟਿਆਂ ਦਾ ਦਾਗੀ ਹੋਣਾ, ਖਰਾਬ ਹੋਣਾ ਇਹ ਸੁਭਾਵਿਕ ਬਣ ਜਾਂਦਾ। ਸੋ ਦੋਸਤੋ, ਜੇਕਰ ਤੁਹਾਨੂੰ ਕਿਤੇ ਵੀ ਆਲੇ ਦੁਆਲੇ ਆਪਣੇ ਖੇਤ ਦੇ ਵਿੱਚ ਜਾਂ ਵਿਚਕਾਰ ਪੀਲੀ ਕੁੰਗੀ ਦਾ ਨਿਸ਼ਾਨੀ ਮੈਂ ਤੁਹਾਨੂੰ ਦੱਸਿਆ ਕਿ ਹਲਦੀ ਵਰਗੇ ਜਿਹੜੇ ਪਾਊਡਰ ਜਿਹੜਾ ਪੱਤਿਆਂ ਦੇ ਉੱਤੇ ਲੱਗ ਜਾਂਦਾ, ਤੇ ਜੇਕਰ ਤੁਹਾਡੇ ਉਹਨੂੰ ਹੱਥ ਨਾਲ ਲਾ ਕੇ ਛੋਹ ਕੇ ਦੇਖੋ, ਜੇ ਉਹ ਪੀਲਾ ਪਾਊਡਰ ਤੁਹਾਡੇ ਹੱਥਾਂ ਨੂੰ ਲੱਗਦਾ ਹੈ ਤਾਂ ਤੁਸੀਂ ਸਮਝ ਲਓ ਕਿ ਪੀਲੀ ਕੁੰਗੀ ਦਾ ਹਮਲਾ ਹੋ ਗਿਆ।
ਠੀਕ।
ਸੋ ਇਸ ਹਮਲੇ ਦੀ ਰੋਕਥਾਮ ਦੇ ਲਈ ਜਦੋਂ ਸਟਾਰਟ ਹੁੰਦਾ ਅਸੀਂ ਉਦੋਂ ਹੀ ਉੱਥੇ ਹੀ ਉਹਨੂੰ ਬਿਮਾਰੀ ਨੂੰ ਦੱਬ ਲੈਣਾ, ਵਧਣ ਨਹੀਂ ਦੇਣਾ।
ਤੇ ਮਹਿਕਮੇ ਵੱਲੋਂ ਕੋਈ ਖਾਸ ਜਿਹੜੀ ਦਵਾਈ ਜਾਂ ਯੂਨੀਵਰਸਿਟੀ ਵੱਲੋਂ ਦੱਸੀ ਗਈ ਹੋਵੇ, ਕਿਉਂਕਿ ਕਿਸਾਨ ਕਈ ਵਾਰ ਬਾਜ਼ਾਰ 'ਚ ਜਾ ਕੇ ਲੁੱਟ ਦਾ ਸ਼ਿਕਾਰ ਹੋ ਜਾਂਦੇ ਆ, ਅਗਲੇ 2-3 ਦਵਾਈਆਂ ਦੇ ਦਿੰਦੇ ਆ।
ਹਾਂਜੀ
ਜੇ ਤੁਹਾਡੇ ਮਤਲਬ ਮਹਿਕਮੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਜਿਹੜੀ ਰਿਕਮੈਂਡਡ ਆ ਉਹ ਵਰਤੇ ਤਾਂ ਕਿਸਾਨ ਦਾ ਕਾਫੀ ਪੈਸੇ ਦੀ ਵੀ ਬਚਤ ਹੋ ਜਾਂਦੀ ਹੈ।
ਜੀ, ਬਚਤ ਹੋ ਸਕਦੀ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਅਸੀਂ ਪਹਿਲਾਂ ਵੀ ਕਿਸਾਨ ਵੀਰਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਗਾ ਕੇ, ਬਲਾਕ ਪੱਧਰ ਦੇ ਕੈਂਪ ਲਗਾ ਕੇ, ਜ਼ਿਲ੍ਹਾ ਪੱਧਰ ਦੇ, ਤੇ ਹੁਣ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਨੇ ਵੀ ਕੈਂਪ ਲਾਇਆ ਪਿੱਛੇ ਜੇ, ਮੇਲਾ ਲਗਾਇਆ 2 ਦਿਨਾਂ ਦਾ।
ਹਾਂਜੀ, ਲਾਇਆ ਸੀ।
ਸੋ ਕਿਸਾਨ ਵੀਰਾਂ ਨੂੰ ਹਰ ਵਕਤ ਇਹੀ ਪ੍ਰੇਰਿਤ ਕਰਦੇ ਹਾਂ ਕਿ ਮਾਹਰਾਂ ਦੀ ਰਾਏ ਜ਼ਰੂਰ ਲਓ, ਕਿਉਂਕਿ ਖੇਤੀਬਾੜੀ ਦੇ ਵਿੱਚ ਇੱਕ ਇੱਕ ਨੁਕਤਾ ਜਿਹੜਾ ਹਜ਼ਾਰਾਂ ਦਾ ਫਾਇਦਾ ਕਿਸਾਨ ਵੀਰਾਂ ਦਾ ਕਰਦਾ।
ਠੀਕ
ਕਿਉਂਕਿ ਹੁਣ ਖੇਤੀ ਉਹ ਨਹੀਂ ਆ ਖਸਮਾਂ ਸੇਤੀ ਜਿਵੇਂ ਆਪਾਂ ਪਹਿਲਾਂ ਕਹਿ ਦਿੰਦੇ ਸੀ, ਹੁਣ ਉਹ ਗੱਲਾਂ ਨਹੀਂ।
ਠੀਕ, ਪਹਿਲਾਂ ਕਹਿੰਦੇ ਸੀ
ਹੁਣ ਤਾਂ ਜੇ ਅਕਲ ਨਾਲ ਵਾਹ ਰੱਜ ਕੇ ਖਾ, ਹੁਣ ਉਹ ਵੀ ਗੱਲ ਨਹੀਂ ਰਹੀ ਦੋਸਾਂਝ ਸਾਹਿਬ, ਉਸ ਤੋਂ ਵੀ ਅੱਗੇ ਚਲਾ ਗਿਆ, ਤਕਨੀਕੀ ਖੇਤੀ ਕਰ ਤੇ ਰੱਜ ਕੇ ਖਾ ਆ ਗਿਆ।
ਬਾਹ ਤੇ ਰੱਜ ਕੇ ਖਾ। ਠੀਕ ਹੈ,
ਹੁਣ ਤਕਨੀਕ, ਹਰ ਇੱਕ ਤਕਨੀਕ ਆ ਜਿਹੜੀ ਹਜ਼ਾਰਾਂ ਦਾ ਫਾਇਦਾ ਕਰਦੀ ਹੈ।
ਠੀਕ ਹੈ,
ਸੋ ਦੋਸਤੋ, ਜੇ ਤੁਹਾਨੂੰ ਪੀਲੀ ਕੁੰਗੀ ਦਾ ਹਮਲਾ ਕਿਤੇ ਵੀ ਨਜ਼ਰ ਆਉਂਦਾ ਤਾਂ 200 ml ਆ ਜਿਹੜੀ 200 ml ਪ੍ਰੋਪੀਕੋਨਾਜ਼ੋਲ, 200 ml ਪ੍ਰੋਪੀਕੋਨਾਜ਼ੋਲ ਜਿਹੜੀ ਯੂਨੀਵਰਸਿਟੀ ਨੇ ਟਿਲਟ ਦੇ ਨਾਂ ਤੇ ਵੀ ਸਿਫਾਰਿਸ਼ ਕੀਤੀ ਹੈ, ਪ੍ਰਤੀ ਏਕੜ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਅਸੀਂ ਛਿੜਕਾਅ ਕਰਨਾ ਹੈ। ਤੇ ਇਹ ਛਿੜਕਾਅ ਉਦੋਂ ਕਰਨਾ ਜੇ ਸਾਡੇ ਖੇਤਾਂ ਦੇ ਵਿੱਚ 2-4 ਬੂਟਿਆਂ ਨੂੰ ਸਾਨੂੰ ਦਿਖਦੀ ਹੈ, ਤੇ ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਬੂਟਿਆਂ ਦੇ ਉੱਤੇ ਤੇ ਥੋੜ੍ਹਾ ਜਿਹਾ ਆਲਾ ਦੁਆਲਾ ਉਹਦਾ ਕਰਕੇ ਉੱਥੇ ਹੀ ਉਹਨੂੰ ਕੰਟਰੋਲ ਕਰ ਦਈਏ।
ਠੀਕ ਹੈ ਜੀ।
ਕਈ ਵਾਰੀ ਆਪਣਾ ਦੋਸਾਂਝ ਸਾਹਿਬ, ਇਹ ਨਾ ਜਿਹੜੀ ਬਿਮਾਰੀ ਆ ਦਰਖਤਾਂ ਦੇ ਥੱਲੇ ਜਿੱਥੇ ਕਿਤੇ ਕਣਕ ਹੈ ਜਾਂ ਜਿੱਥੇ ਕਿ ਸਿੱਲ ਜ਼ਿਆਦਾ ਰਹਿੰਦੀ ਹੈ ਉੱਥੇ ਪਹਿਲਾਂ ਆਉਂਦੀ ਹੈ।
ਠੀਕ ਹੈ। ਹਾਂਜੀ।
ਸੋ ਜਿੱਥੇ ਵੀ ਨਜ਼ਰ ਆਵੇ ਸਾਨੂੰ ਉਸੇ ਵੇਲੇ ਨੂੰ ਦੱਬ ਦੇਣਾ ਚਾਹੀਦਾ, ਬਜਾਏ ਇਹਦੇ ਕਿ ਅਸੀਂ ਸਾਰੇ ਦੇ ਸਾਰੇ ਖੇਤਾਂ ਦੇ ਵਿੱਚ ਛਿੜਕਾਅ ਕਰੀਏ।
ਜੀ।
ਇਹ ਦਵਾਈ ਬੜੇ ਵਾਜਬ ਰੇਟ ਤੇ ਮਿਲਦੀ ਹੈ। ਜੇ ਤੁਸੀਂ ਸਾਡੇ ਮਹਿਕਮੇ ਤੋਂ ਲਿਖਵਾ ਕੇ ਪਰਚੀ ਲੈ ਕੇ ਜਾਓਗੇ।
ਮੇਰੇ ਖਿਆਲ ਤਾਂ ਇਹ ਸਬਸਿਡੀ ਹੈ ਕਿ ਨਹੀਂ ਇਸ ਦਵਾਈ 'ਤੇ?
ਨਹੀਂ, ਇਹ ਦਵਾਈ ਤੇ ਕੋਈ ਸਬਸਿਡੀ ਤਾਂ ਨਹੀਂ ਜੀ, ਕਈ ਕਈ ਸਾਲ ਹੋ ਗਏ ਖੇਤੀਬਾੜੀ ਵਿਭਾਗ ਦੇ ਕੋਲ ਇਹ ਦਵਾਈ ਸਬਸਿਡੀ ਦੇ ਉੱਤੇ ਹੁਣ ਨਹੀਂ ਆਉਂਦੀ।
ਹਾਂਜੀ।
ਸੋ ਕਿਸਾਨ ਵੀਰਾਂ ਨੂੰ ਇਹੀ ਚਾਹੀਦਾ ਕਿ ਸਾਡੀ ਪਰਚੀ ਲਿਖਾ ਕੇ ਜ਼ਰੂਰ ਲਿਜਾਣ।
ਫਿਰ ਜੇ ਤੁਹਾਡੇ ਤੋਂ ਲਿਖਾ ਕੇ। ਠੀਕ ਹੈ ਜੀ।
ਜੇ ਪਰਚੀ ਲੈ ਕੇ ਲੈ ਜਾਣਗੇ ਤਾਂ ਕਿਸਾਨ ਵੀਰ ਦੁਕਾਨਦਾਰ ਨੂੰ ਇਹ ਵੀ ਹੋਊਗਾ ਕਿ ਇਹਦਾ ਰਾਬਤਾ ਮਹਿਕਮੇ ਨਾਲ ਹੈ ਕਿਸਾਨ ਦਾ, ਤੇ ਇਹ ਸਾਡੀ ਸ਼ਿਕਾਇਤ ਵੀ ਕਰ ਸਕਦਾ, ਉਹਦੀ ਦਵਾਈ ਵੀ ਵਧੀਆ ਮਿਲੂਗੀ ਤੇ ਉਹਨੂੰ ਵਾਜਬ ਰੇਟ ਵੀ ਮਿਲੂਗਾ।
ਠੀਕ ਹੈ ਜੀ, ਹਾਂਜੀ। ਠੀਕ। ਠੀਕ।
ਬਿੱਲ ਜ਼ਰੂਰ ਲੈਣਾ। ਇੱਥੇ ਮੈਂ ਕਿਸਾਨ ਵੀਰਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਉਹ ਦਵਾਈ ਦਾ ਬਿੱਲ ਜ਼ਰੂਰ ਲਓ, ਕਿਉਂਕਿ ਦੁਕਾਨਦਾਰ ਇਹਦੇ ਲਈ ਜ਼ਰੂਰ ਉਹ ਬਿੱਲ ਦੇਣ ਦੇ ਜ਼ਰੂਰ ਸਮਰੱਥ ਹੈ, ਉਹਨੂੰ ਬਿੱਲ ਦੇਣਾ ਬਣਦਾ ਤੁਹਾਨੂੰ ਜੇ ਤੁਸੀਂ ਬਿੱਲ ਮੰਗੋਗੇ।
ਠੀਕ ਹੈ, ਹਾਂਜੀ। ਠੀਕ ਹੈ।
ਜੇ ਨਹੀਂ ਦਿੰਦਾ ਤੁਸੀਂ ਸਾਨੂੰ ਦੱਸੋ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਆਪਾਂ ਥੋੜ੍ਹੀ ਜਿਹੀ ਗੱਲ ਕੀੜੇ ਮਕੌੜਿਆਂ ਸੰਬੰਧੀ ਵੀ ਕਰਾਂਗੇ ਜੀ, ਕਿਉਂਕਿ ਇਸ ਵੇਲੇ ਕਣਕ ਦੀ ਫਸਲ ਦੇ ਉੱਤੇ ਬੱਲੀਆਂ ਦੁੱਧ ਦੇ ਵਿੱਚ ਦਾਣੇ ਹੈਗੇ ਨੇ, ਰਸ ਚੂਸਣ ਵਾਲੇ ਕੀੜੇ ਕਾਫੀ ਹਮਲਾ ਕਰਦੇ ਆ।
ਹਾਂਜੀ ਹਾਂਜੀ। ਠੀਕ। ਇਹ 'ਚ ਤੇਲਾ ਵੀ ਮੇਰਾ।
ਇਹਦੇ ਤੇਲੇ ਦੀ ਗੱਲ ਹੀ ਮੈਂ ਕਰੂੰਗਾ ਸਰ, ਕਾਲਾ ਤੇਲਾ, ਜਿਵੇਂ ਆਪਾਂ ਸਕੂਟਰ ਮੋਟਰਸਾਈਕਲ 'ਤੇ ਜਾਂਦੇ ਹਾਂ ਤਾਂ ਅੱਖਾਂ ਦੇ ਵਿੱਚ ਵੱਜਦਾ ਆ ਕੇ ਤੇ ਜਮਾਂ ਜਾਨ ਕੱਢ ਦਿੰਦਾ ਬੰਦੇ ਦੀ।
ਹਾਂਜੀ। ਹਾਂਜੀ। ਠੀਕ।
ਸੋ ਤੇਲਾ ਇੱਕ ਤਾਂ ਨਿਸ਼ਾਨੀ ਉਹ ਵੀ ਹੈ ਵੀ ਜਦੋਂ ਉੱਡਦਾ ਫਿਰਦਾ ਆਪਣੀਆਂ ਅੱਖਾਂ 'ਚ ਪੈਣ ਲੱਗ ਜਾਂਦਾ, ਪਰ ਉਹ ਹੋ ਸਕਦਾ ਕਿਸੇ ਦੇ ਖੇਤ ਦਾ ਹੋਵੇ, ਸਾਡੇ ਖੇਤ 'ਚ ਕੀ ਪਤਾ ਨਾ ਹੋਵੇ।
ਠੀਕ। ਠੀਕ ਹੈ।
ਸੋ ਇਸ ਲਈ ਮੈਂ ਫੇਰ ਇੱਥੇ ਉਹੀ ਅਪੀਲ ਕਰੂੰਗਾ ਕਿ ਖੇਤ ਦੇ ਵਿੱਚ ਜਾਣਾ ਬਣਦਾ, ਜਾਣਾ ਚਾਹੀਦਾ।
ਠੀਕ ਹੈ। ਕਰਨਾ ਬਈ ਡੇਲੀ ਜਾਣਾ ਚਾਹੀਦਾ।
ਜੇ ਤੁਹਾਨੂੰ ਨਜ਼ਰ ਆਉਂਦਾ 10 ਬੂਟੇ ਖੇਤ ਦੇ ਵਿੱਚ ਚੈੱਕ ਕਰੋ ਰੈਂਡਮਲੀ, ਜੇ 10 ਦੇ ਉੱਤੇ ਇੱਕ ਬੂਟੇ ਦੇ ਉੱਤੇ ਤੁਹਾਨੂੰ 5 ਕੀੜਿਆਂ ਤੋਂ, 5 ਤੇਲਿਆਂ ਤੋਂ ਵੱਧ ਨਜ਼ਰ ਆਉਂਦੇ ਆ, ਐਵਰੇਜ 10 ਦੇ ਉੱਤੇ 5-5 ਆ ਗਏ, ਐਵਰੇਜ 5 ਆ ਗਈ ਇੱਕ ਬੂਟੇ ਦੀ, ਤਾਂ ਸਪਰੇਅ ਨਹੀਂ ਕਰਨੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਜੇ 5 ਤੋਂ ਵੱਧ ਹੈ ਤਾਂ ਸਪਰੇਅ ਕਰਨੀ ਬਣਦੀ ਹੈ, ਨਹੀਂ ਤਾਂ ਸਪਰੇਅ ਨਹੀਂ ਕਰਨੀ।
ਅਤੇ ਫਿਰ ਸਪਰੇਅ
ਕਿਉਂਕਿ ਜੇ ਅਸੀਂ 5 ਤੋਂ ਘੱਟ ਤੇ ਵੀ ਸਪਰੇਅ ਕਰ ਦਾਂਗੇ ਨਾ ਤਾਂ ਸਾਡਾ ਉਹਨੇ ਪੈਸਿਆਂ 'ਚ ਨੁਕਸਾਨ ਕਰ ਦੇਣਾ ਆ।
ਕਰ ਦੇਣਾ।
ਅਸੀਂ ਜਿਹੜੀ ਦਵਾਈ ਕਰਾਂਗੇ ਜਾਂ ਬੰਦਿਆਂ ਦਾ ਜਿਹੜੇ ਲੇਬਰ ਆ ਉਹ ਖਰਾਬ ਹੋ ਗਈ ਸਾਡੀ, ਓਨਾ ਨੁਕਸਾਨ ਨਹੀਂ ਹੋਣਾ ਉਸ ਤਰ੍ਹਾਂ ਜੇ ਅਸੀਂ ਨਾ ਕਰਾਂਗੇ।
ਠੀਕ ਹੈ ਜੀ।
ਸੋ ਸਾਨੂੰ ਪੈਸੇ ਬਚਾਉਣ ਵੱਲ ਵੀ ਜਾਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਖੇਤੀ ਹੈ ਜਿਹੜੀ ਬਹੁਤ ਮਹਿੰਗੀ ਹੋ ਗਈ ਹੈ। ਇੱਕ ਇੱਕ ਚੀਜ਼ 'ਚੋਂ ਜੇ ਅਸੀਂ ਪੈਸੇ ਬਚਾਵਾਂਗੇ ਤਾਂ ਸਾਡਾ ਇਹਦੇ ਉੱਤੇ ਕਾਫੀ ਸਾਡੀ ਆਮਦਨ ਦੇ ਵਿੱਚ ਹੀ ਵਾਧਾ ਹੋਣਾ ਜਿੰਨੇ ਅਸੀਂ ਪੈਸੇ ਬਚਾਵਾਂਗੇ।
ਠੀਕ ਹੈ, ਬਚਾਵਾਂਗੇ, ਠੀਕ।
ਜੀ।
ਅਤੇ ਦੂਸਰਾ ਇਹ ਹੈ ਵੀ ਜਿਸ ਤਰ੍ਹਾਂ ਹੁਣ ਬਰਸੀਮ ਜਿਹੜਾ ਆ, ਉਹ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਕਿਸਾਨਾਂ ਨੇ ਪਸ਼ੂ ਰੱਖੇ ਆ, ਉਹ ਚਾਰੇ ਦੀ ਕਈ ਵਾਰ ਸਮੱਸਿਆ ਆ ਜਾਂਦੀ ਹੈ। ਉਹਲੇ ਕੋਈ ਇਸ ਤਰ੍ਹਾਂ ਦਾ ਤੁਸੀਂ ਜਾਣਕਾਰੀ ਦੇਵੋਗੇ ਵੀ ਉਹਦਾ ਕੋਈ ਅਚਾਰ ਵਗੈਰਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਮੈਥਡ ਯੂਜ਼ ਕਰੇ, ਕਿਉਂਕਿ ਆਉਣ ਵਾਲੇ ਸਮੇਂ 'ਚ ਕਿਸਾਨ ਵੀਰ ਹੁਣ ਤੋਂ ਹੀ ਕਹਿਣ ਲੱਗ ਜਾਂਦੇ ਜੀ ਮਈ ਜੂਨ ਆ ਜਾਣਾ ਗਾਹਾਂ, ਸਾਡਾ ਦੁੱਧ ਘੱਟ ਜਾਣਾ।
ਜੀ,
ਜੇ ਉਹ ਪ੍ਰੋਪਰ ਵਿਧੀ ਵਰਤਣ ਜਾਂ ਉਹਦੇ ਪਸ਼ੂ ਦਾ ਚਾਰੇ ਦਾ ਖਿਆਲ ਰੱਖਣ, ਮੇਰਾ ਖਿਆਲ ਵੀ ਇਹ ਦੁੱਧ ਘਟਣ ਦੀ ਸਮੱਸਿਆ ਨਹੀਂ ਆ ਸਕਦੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਕਿਉਂਕਿ ਪਸ਼ੂਆਂ ਦੇ ਲਈ ਹਰਾ ਚਾਰਾ ਬਹੁਤ ਜ਼ਰੂਰੀ ਹੈ। ਹਰਾ ਚਾਰਾ ਇਸ ਲਈ ਜ਼ਰੂਰੀ ਹੈ ਕਿਉਂਕਿ ਪਸ਼ੂਆਂ ਨੂੰ ਉਹਦੀ ਜਿਹੜੀ ਰਿਕੁਆਇਰਮੈਂਟ ਸਾਰੇ ਤੱਤਾਂ ਦੀ ਇਹਦੇ ਵਿੱਚੋਂ ਹੀ ਪੂਰੀ ਹੁੰਦੀ ਹੈ। ਸੋ ਦੁੱਧ ਦੀ ਵਾਧ ਆ ਜਿਹੜੀ ਇਹਦੇ ਨਾਲ ਹੀ ਹੁੰਦੀ ਹੈ।
ਠੀਕ ਹੈ,
ਸੋ ਕਿਉਂਕਿ ਹੁਣ ਗਰਮੀ ਦੇ ਵਿੱਚ ਜਿਹੜਾ ਹਰਾ ਚਾਰਾ ਖਤਮ ਹੋ ਜਾਂਦਾ ਹੈ, ਬਰਸੀਮ ਦੇ ਵਿੱਚ ਫੁੱਲ ਪੈਣੇ ਸ਼ੁਰੂ ਹੋ ਜਾਣੇ ਆ ਤੇ ਪੱਕਣਾ ਸ਼ੁਰੂ ਹੋ ਜਾਣਾ ਆ।
ਠੀਕ ਹੈ, ਠੀਕ,
ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰਾਂ ਕੋਲ, ਜਿਨ੍ਹਾਂ ਦੇ ਕੋਲ ਇਹ ਵਾਧੂ ਹੈ, ਤਾਂ ਉਹ ਇਹਨੂੰ ਸੁਕਾ ਕੇ ਰੱਖ ਸਕਦੇ ਆ, ਇਹਨੂੰ ਇਕੱਠਾ ਕਰਕੇ ਰੱਖ ਸਕਦੇ ਆ।
ਠੀਕ ਹੈ,
ਵੈਸੇ ਇਹ ਜਿਹੜਾ ਇਹਦਾ ਅਚਾਰ ਵੀ ਬਣਾ ਕੇ ਰੱਖ ਸਕਦੇ ਆ।
ਅੱਛਾ ਜੀ,
ਇਹਨੂੰ ਅਸੀਂ ਕਿਸੇ ਡੂੰਘੇ ਥਾਂ ਦੇ ਵਿੱਚ ਜਾਂ ਉੱਚੀਆਂ ਕੰਧਾਂ ਕਰਕੇ ਉਹਦੇ ਵਿੱਚ ਪੂਰੀ ਤਰ੍ਹਾਂ ਇਹਨੂੰ ਦੱਬ ਕੇ ਰੱਖ ਦਈਏ ਤੇ ਉੱਤੋਂ ਅਸੀਂ ਇਹਨੂੰ ਕਵਰ ਕਰ ਦਈਏ ਚੰਗੀ ਤਰ੍ਹਾਂ, ਤੇ ਔਖੇ ਵੇਲੇ 'ਚ ਸਾਡਾ ਇਹ ਜਿਹੜਾ ਕੰਮ ਆ ਸਕਦਾ। ਵੈਸੇ ਇਹਦੇ ਲਈ ਵਧੇਰੇ ਜਾਣਕਾਰੀ ਲਈ ਕਿਸਾਨ ਵੀਰ ਪਸ਼ੂ ਪਾਲਣ ਵਿਭਾਗ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਆ, ਤੇ ਕਿਉਂਕਿ ਉਹਨਾਂ ਦੇ ਕੋਲ ਇਹੋ ਜਿਹੀਆਂ ਸਕੀਮਾਂ ਵੀ ਹੈਗੀਆਂ, ਫੋਰੇਜ ਕਟਰ ਮਸ਼ੀਨਾਂ ਵੀ ਉਹਨਾਂ ਦੇ ਕੋਲ ਆ ਰਹੀਆਂ ਨੇ ਹੁਣ, ਤੇ ਉਹ ਚਾਰਾ ਜਿਹੜਾ ਬਿਲਕੁਲ ਉਹਨਾਂ ਦਾ ਜਿਹੜਾ ਅਚਾਰ ਬਣਾਉਣ ਦੀ ਵਿਧੀ ਵੀ ਉਹਨਾਂ ਦੇ ਕੋਲ ਹੈਗੀ ਆ, ਸਾਰੀ ਜਾਣਕਾਰੀ ਉਹ ਮੁਹੱਈਆ ਕਰਵਾਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਕਿਸਾਨ ਵੀਰ ਪਸ਼ੂ ਪਾਲਣ ਮਹਿਕਮੇ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰਨਗੇ ਕਿਸ ਤਰ੍ਹਾਂ ਅਸੀਂ ਇਹਨੂੰ ਤਕਨੀਕੀ ਢੰਗ ਦੇ ਨਾਲ ਸਾਂਭ ਕੇ ਰੱਖਣਾ ਹੈ। ਦੋਸਾਂਝ ਸਾਹਿਬ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਾ ਹੁਣ ਕਿਉਂਕਿ 2 ਮਹੀਨੇ ਸਾਡੇ ਕੋਲ ਖਾਲੀ ਹੋਣੇ ਆ, ਆਪਾਂ ਇਹ ਗੱਲ ਜ਼ਰੂਰ ਕਿਸਾਨ ਵੀਰਾਂ ਨੂੰ ਦੱਸਣੀ ਚਾਹਾਂਗੇ ਕਿ ਦੇਖੋ, ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਦੇ ਲਈ,
ਠੀਕ ਹੈ ਜੀ, ਹਾਂਜੀ,
ਦੂਸਰਾ ਆਪਣੀਆਂ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ, ਤੀਸਰਾ ਆਂਢੀਆਂ ਗੁਆਂਢੀਆਂ ਦੀ ਲੋੜਾਂ ਪੂਰੀਆਂ ਕਰਨ ਲਈ, ਤੇ ਚੌਥਾ ਆਪਣੀ ਆਮਦਨ ਦੇ ਵਿੱਚ ਵਾਧਾ ਕਰਨ ਲਈ ਇੱਕ ਵਿਧੀ ਹੈ ਜਿਹੜੀ ਸਾਡੇ ਕੋਲ ਆਉਣ ਵਾਲਾ ਸਮਾਂ ਹੁਣ 2 ਮਹੀਨਿਆਂ ਦਾ ਖਾਲੀ ਹੈ, ਇਹਦੇ ਵਿੱਚ ਅਸੀਂ ਕਣਕ ਤੋਂ ਬਾਅਦ ਜਾਂ ਜਿਹਦੇ ਕੋਲ ਕਿਸਾਨ ਵੀਰ ਕੋਲ ਇਸ ਵੇਲੇ ਜ਼ਮੀਨ ਖਾਲੀ ਆ, ਕਿਸੇ ਨੇ ਕੀ ਗੰਨਾ ਪੁੱਟਤਾ ਜਾਂ ਆਲੂ ਪੱਟ ਲਏ ਨੇ, ਖਾਲੀ ਖੇਤ ਪਏ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਆਲੂ ਜਾਂ ਪੁੱਟੇ, ਹਾਂਜੀ, ਹਾਂਜੀ,
ਸੋ ਖੇਤੀਬਾੜੀ ਮਹਿਕਮਾ ਸਿਫਾਰਿਸ਼ ਕਰਦਾ ਕਿ ਤੁਸੀਂ ਬਹਾਰ ਰੁੱਤ ਦੇ ਵਿੱਚ ਹੁਣ ਇਸ ਵੇਲੇ ਤੁਸੀਂ ਮੂੰਗੀ ਤੇ ਮਾਂਹ ਦੀ ਕਾਸ਼ਤ ਕਰ ਸਕਦੇ ਹੋ, ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਸੱਠੇ ਮਾਂਹ ਤੇ ਸੱਠੀ ਮੂੰਗੀ ਵੀ ਕਹਿ ਦਿੰਦੇ ਹਾਂ।
ਠੀਕ ਹੈ ਜੀ। ਜੀ ਮੂੰਗੀ ਕਹਿੰਦੇ ਆ, ਮੇਰਾ ਖਿਆਲ ਇਹਦਾ ਬੀ ਵੀ ਖੇਤੀਬਾੜੀ ਕੋਲ ਦਫ਼ਤਰ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਮੈਂ ਉੱਥੇ ਉਸੇ ਗੱਲ ਤੇ ਆਉਣਾ ਚਾਹੁੰਦਾ ਸੀ।
ਠੀਕ ਹੈ ਜੀ,
ਕਿਸਾਨ ਵੀਰੋ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਦੇ ਲਈ ਮੂੰਗੀ ਬੀਜਣੀ ਬਹੁਤ ਜ਼ਰੂਰੀ ਹੈ। ਸੋ ਜਿੰਨਾ ਖੇਤਾਂ ਦੇ ਵਿੱਚ ਇਸ ਵੇਲੇ ਕੁਝ ਨਹੀਂ ਹੈਗਾ, ਅਸੀਂ ਖੇਤਾਂ ਦੇ ਵਿੱਚ ਮੂੰਗੀ ਦਾ ਬੀਜ 12 ਤੋਂ 15 ਕਿਲੋ ਬੀਜ ਕੇ ਇਹਦੇ ਵਿੱਚੋਂ ਨਾਲੇ ਤਾਂ ਅਸੀਂ ਮੂੰਗੀ ਦੀ ਦਾਲ ਵੀ ਲੈ ਸਕਦੇ ਹਾਂ, ਨਾਲੇ ਅਸੀਂ ਜ਼ਮੀਨ ਦੀ ਉਪਜਾਊ ਸ਼ਕਤੀ, ਕਿਉਂਕਿ ਕੋਈ ਵੀ ਫਲੀਦਾਰ ਫਸਲ ਆ ਜਿਹੜੀ ਉਹਦੀਆਂ ਗੰਢਾਂ ਨੇ ਉਹ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਫਿਕਸ ਕਰਦੀਆਂ ਨੇ ਹਵਾ ਦੇ ਵਿੱਚੋਂ ਲੈ ਕੇ।
ਠੀਕ ਹੈ।
ਜਿਹੜੀ ਨਾਈਟ੍ਰੋਜਨ ਯੂਰੀਆ ਖਾਦ ਹੈ, ਸਾਰੀ ਹਵਾ ਦੇ ਵਿੱਚੋਂ ਲੈ ਕੇ ਹੀ ਬਣਾਈ ਜਾਂਦੀ ਹੈ। ਹਵਾ ਵਿੱਚ ਬਹੁਤ ਸਾਰੀ ਨਾਈਟ੍ਰੋਜਨ ਆ।
ਠੀਕ ਸੀ।
ਬੂਟੇ ਨੂੰ ਅਵੇਲੇਬਲ ਉਹ ਤਾਂ ਹੋਣੀ ਹੈ ਜੇ ਜ਼ਮੀਨ ਦੇ ਵਿੱਚ ਹੋਊਗੀ।
ਹਾਂਜੀ।
ਉੱਦਾਂ ਬਹੁਤ ਆ।
ਠੀਕ।
ਉਹ ਇੱਕ ਕਿਸਮ ਦੀ ਯੂਰੀਆ ਦੀ ਫੈਕਟਰੀ ਹੈ ਫਲੀਦਾਰ ਫਸਲਾਂ ਦੀਆਂ ਗੰਢਾਂ, ਜੜ੍ਹਾਂ।
ਜੜ੍ਹਾਂ ਜਿਹੜੀਆਂ ਜੋ ਗੰਢਾਂ ਆ, ਹਾਂਜੀ।
ਸੋ ਜੇ ਅਸੀਂ ਇੱਕ ਤਾਂ ਦੇਖੋ, ਨਾਲੇ ਤਾਂ ਅਸੀਂ ਦਾਲ ਖਾ ਲਈ ਤੇ ਨਾਲੇ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਗਈ। ਅਸੀਂ ਉੱਤੋਂ ਹੀ ਉਹਨੂੰ ਕੱਟ ਕੇ ਇੱਕਸਾਰ ਫਸਲ ਪੱਕਦੀ ਹੈ ਇਹ, ਇੱਕਸਾਰ ਨਹੀਂ ਪੱਕਦੀ ਤਾਂ ਮੈਂ ਕਿਸਾਨ ਵੀਰਾਂ ਨੂੰ ਇੱਕ ਨੁਕਤਾ ਦੱਸਣਾ ਚਾਹੂੰਗਾ, ਕਿਉਂਕਿ ਇਹ 70 ਕੁ ਦਿਨ ਲੈਂਦੀਆਂ ਦੋਵੇਂ ਚੀਜ਼ਾਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਪਾਣੀ ਆ ਨਾ, ਅਸੀਂ ਲਾਸਟ ਪਾਣੀ ਨੂੰ ਮਹੀਨਾ ਪਹਿਲਾਂ, ਮਹੀਨੇ ਤੋਂ ਵੀ ਵੱਧ, 40-45 ਦਿਨ ਪਹਿਲਾਂ ਉਸ ਮਤਲਬ ਪਾਣੀ ਬੰਦ ਕਰ ਦੇਣਾ, ਲਾਉਣਾ ਹੀ ਨਹੀਂ ਬਾਅਦ ਦੇ ਵਿੱਚ, ਤਾਂ ਕਿ ਸਾਰੇ ਫੁੱਲ ਆ ਜਿਹੜੇ ਇੱਕਸਾਰ ਉਹ ਪੱਕ ਜਾਣ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਉਹ ਇੱਕਸਾਰ ਪੱਕਣ। ਠੀਕ ਹੈ।
ਜੇ ਅਸੀਂ ਪਾਣੀ ਲਾਉਂਦੇ ਰਹਾਂਗੇ ਤਾਂ ਨਵੇਂ ਫੁੱਲ ਨਿਕਲਦੇ ਰਹਿੰਦੇ ਆ ਤੇ ਇਹ ਫਸਲ ਇੱਕਸਾਰ ਨਹੀਂ ਪੱਕਦੀ।
ਠੀਕ ਹੈ।
ਜ਼ਿਮੀਂਦਾਰ ਕਹਿੰਦੇ ਆ ਸਾਡੀ ਤਾਂ ਤੁੜਾਈ ਤੇ ਖਰਚਾ ਜ਼ਿਆਦਾ ਆ ਗਿਆ।
ਠੀਕ ਹੈ ਜੀ।
ਸੋ ਇੱਕਸਾਰ ਵੱਢਣ ਦੇ ਲਈ ਪਾਣੀ ਨੂੰ ਪਹਿਲਾਂ ਬੰਦ ਕਰੋ ਤੇ ਇਹਦੇ ਉੱਤੇ ਕੋਈ ਖਰਚਾ ਬਹੁਤਾ ਨਹੀਂ ਆਉਂਦਾ। ਕੋਈ ਇਹਦੇ ਵਿੱਚ ਖਾਦ ਨਹੀਂ ਪਾਉਣੀ ਅਸੀਂ, ਕੋਈ ਇਹਦੇ ਵਿੱਚ ਸਿੰਗਲ ਸੁਪਰ ਫਾਸਫੇਟ 25 ਕਿਲੋ ਜੇ ਹੈ ਤਾਂ ਪਾ ਦਿਓ, ਨਹੀਂ ਵੈਸੇ ਕਿਉਂਕਿ ਆਲੂ ਵਾਲੇ ਵੱਢ ਤੇ ਕਾਫੀ ਜ਼ਿਆਦਾ ਉਹਦੇ ਵਿੱਚ ਖਾਦ ਹੁੰਦੀ ਹੈ, ਸਾਨੂੰ ਕਿਸੇ ਵੀ ਕਿਸਮ ਦੀ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ। ਸੋ ਕਿਸਾਨ ਵੀਰੋ, ਮੂੰਗੀ ਤੇ ਮਾਂਹ ਖੇਤੀਬਾੜੀ ਵਿਭਾਗ ਦੇ ਕੋਲ ਵੀ ਮਿੰਨੀ ਕਿੱਟਾਂ ਦੇ ਰੂਪ ਦੇ ਵਿੱਚ, ਭਾਵੇਂ ਉਹ ਸਾਡੀਆਂ ਆਪਣੀ ਯੂਨੀਵਰਸਿਟੀਆਂ ਦੀਆਂ ਕਿਸਮਾਂ ਨਹੀਂ, ਪਰ ਟਰਾਇਲ ਬੇਸ ਦੇ ਉੱਤੇ ਬਾਕੀ ਯੂਨੀਵਰਸਿਟੀਆਂ ਦਾ ਕਿਸਮਾਂ ਸਾਡੇ ਕੋਲ ਆਉਂਦੀਆਂ ਨੇ।
ਜੀ।
ਤੁਸੀਂ ਉਹ ਲੈ ਕੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਸਾਡੇ ਕੋਲੋਂ ਲੈ ਕੇ ਵੀ ਟਰਾਈ ਕਰ ਸਕਦੇ ਹੋ ਖੇਤੀਬਾੜੀ ਮਹਿਕਮੇ ਦੇ ਕੋਲੋਂ। ਜੇ ਵੱਡੇ ਪੱਧਰ 'ਤੇ ਬੀਜਣਾ ਤਾਂ ਸਾਡੇ ਕੋਲ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੀਆਂ ਕਿਸਮਾਂ ਹੈਗੀਆਂ ਨੇ, ਅਸੀਂ ਲੁਧਿਆਣੇ ਤੋਂ ਬੀਜ ਲੈ ਸਕਦੇ ਹਾਂ। ਨਹੀਂ ਤਾਂ ਖੇਤੀਬਾੜੀ ਮਹਿਕਮਾ ਵੀ ਤੁਹਾਡੇ ਲਈ ਬੀਜ ਅਵੇਲੇਬਲ ਕਰਵਾ ਦੂਗਾ, ਪਰ ਲੋੜ ਹੈ ਰਾਬਤਾ ਕਾਇਮ ਕਰਨ ਦੀ।
ਕਾਇਮ ਰੱਖਣ ਦੀ। ਠੀਕ। ਤੇ ਸੋ ਕਿਸਾਨ ਵੀਰੋ, ਜੋ ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਹੀ ਖਤਮ ਹੁੰਦਾ ਆ ਕਿ ਜੋ ਮੇਜਰ ਟੌਪਿਕ ਸਾਡਾ ਇਹੀ ਸੀ ਵੀ ਜਿਹੜੀ ਸਾਡੀ ਫਸਲ ਕਣਕ ਦੀ ਬੰਪਰ ਹੈ, ਉਹ ਤਿਆਰ ਹੋਣ ਦੇ ਨੇੜੇ ਆ ਤੇ ਅਸੀਂ ਉਹਦਾ ਪ੍ਰੋਪਰ ਰੱਖ ਰਖਾਅ ਕਰੀਏ। ਜੇ ਅਸੀਂ ਸਵੇਰੇ ਸ਼ਾਮ ਰੋਜ਼ ਉੱਥੇ ਗੇੜਾ ਮਾਰਾਂਗੇ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਤਾਂ ਸਾਡਾ ਜਿਹੜਾ ਪੀਲੀ ਕੁੰਗੀ ਜਾਂ ਤੇਲੇ ਨਾਲ ਵੱਡਾ ਨੁਕਸਾਨ ਹੁੰਦਾ ਉਹ ਬਚ ਸਕਦਾ ਆ।
ਜੀ
ਸੋ ਡਾਕਟਰ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Subscribe now and press the bell icon. Never miss an update.